ਪਹਿਲੀ ਆਵਾਜ਼ ਲਾਈਵ ਚੈਨਲ ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ ਆਓ ਸੁਣਦੇ ਹਾਂ ਅੱਜ ਦੀ ਖਬਰ ਲੁਧਿਆਣਾ ਵਿੱਚ ਕਾਂਗਰਸੀਆਂ ਵੱਲੋਂ ਨਜਾਇਜ਼ ਕਬਜ਼ਾ ਕੀਤਾ ਹੋਇਆ ਸੀ ਬਿਲਡਿੰਗ ਦੇ ਮਾਲਕ ਦਾ ਕਹਿਣਾ ਹੈ ਕਿ 12 ਸਾਲ ਕੋਰਟ ਵਿੱਚ ਕੇਸ ਚੱਲਣ ਤੋਂ ਬਾਅਦ ਸਾਨੂੰ ਕੋਰਟ ਦੇ ਆਰਡਰ ਮਿਲਣ ਤੇ ਰਾਹਤ ਮਿਲੀ ਕੋਰਟ ਦੇ ਆਰਡਰ ਮਿਲਣ ਤੇ ਮੁਲਾਜ਼ਮਾ ਨੇ ਮੌਕੇ ਤੇ ਕਬਜ਼ਾ ਦਿਵਾਇਆ ਲੇਕਿਨ ਕਾਂਗਰਸ ਵਰਕਰਾਂ ਵੱਲੋਂ ਬਾਅਦ ਵਿੱਚ ਤਾਲੇ ਪੰਨੇ ਮੋੜ ਆਪਣੇ ਤਾਲੇ ਜੜ ਦਿੱਤੇ ਤੁਹਾਡੇ ਨਾਲ ਸਾਰੀਆਂ ਤਸਵੀਰਾਂ ਸਾਂਝੀਆਂ ਕਰਾਂਗੇ ਤੁਸੀਂ ਦੇਖ ਰਹੇ ਹੋ ਇਹ ਤਸਵੀਰਾਂ ਇਸ ਖਸਤਾ ਬਿਲਡਿੰਗ ਦਾ ਹਾਲ ਕਾਂਗਰਸੀ ਆਗੂਆਂ ਵੱਲੋਂ ਕਾਨੂੰਨ ਦੀ ਉਲੰਘਣਾ ਕੀਤੀ ਗਈ ਬਾਹਰ ਸਮਾਨ ਨੂੰ ਰੱਖਦੇ ਹੋਏ ਤਸਵੀਰਾਂ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਚਿਲਮ ਭਾਰੀ ਮਾਤਰਾ ਵਿੱਚ ਪਾਏਗੇ ਇਹਨਾਂ ਚਿਲਮਾਂ ਦਾ ਕਾਂਗਰਸ ਭਵੰਦੇ ਦਫ਼ਤਰ ਵਿੱਚ ਕੀ ਕਰਦੇ ਹੋਣਗੇ ਬਿਲਡਿੰਗ ਮਾਲਕ ਨੇ ਦੱਸਿਆ ਕਿ ਸਾਨੂੰ ਤਮਕੀਆਂ ਵੀ ਮਿਲ ਰਹੀਆਂ ਹਨ ਪਰਿਵਾਰ ਨੂੰ ਡਰ ਹੈ ਕਿ ਕਿਦਰੇ ਕੋਈ ਘਟਨਾ ਵਾਪਰਦੀ ਹੈ ਤਾਂ ਕਾਂਗਰਸੀ ਆਗੂ ਜ਼ਿੰਮੇਵਾਰ ਹੋਣਗੇ ਉਹਨਾਂ ਕਿਹਾ ਕਿ ਮੇਰਾ ਪਰਿਵਾਰ ਅੱਜ ਕਮਿਸ਼ਨਰ ਸਾਹਿਬ ਨੂੰ ਮਿਲਣ ਲਈ ਆਇਆ ਤੇ ਕਿਹਾ ਕਿ ਮੇਰੇ ਪਰਿਵਾਰ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਪਰਿਵਾਰ ਨੇ ਦੱਸਿਆ ਸਾਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ ਸਾਨੂੰ ਇਨਸਾਫ ਜ਼ਰੂਰ ਮਿਲੇਗਾ ਔਰ ਕੈਮਰਾਮੈਨ ਬੋਬੀ ਨੰਦਾ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ ਦੋ ਦਿਨ ਪਹਿਲਾਂ ਜਿਸ ਹਿਸਾਬ ਨਾਲ ਕਾਂਗਰਸ ਲੁਧਿਆਣਾ ਕਾਂਗਰਸ ਕਮੇਟੀ ਦੇ ਬਰਕਰਾਨੇ ਸੰਜੀਤ ਤਲਵਾਰ ਰਿੱਕੀ ਜੀ ਔਰ ਲਾਲੀ ਜੀ ਨੇ ਜੋ ਬਦਮਾਸ਼ੀ ਔਰ ਗੁੰਡਾਗਰਦੀ ਕੀਤੀ ਹੈ ਸਾਡੀ ਪ੍ਰਾਪਰਟੀ ਦੇ ਉੱਤੇ ਜਿਹੜਾ ਕਬਜ਼ਾ ਉਹਨਾਂ ਨੇ ਨਜਾਇਜ਼ ਕੀਤਾ ਉਹਦੇ ਰਿਲੇਟਿਡ ਅਸੀਂ ਅੱਜ ਐਪਲੀਕੇਸ਼ਨ ਦੇਣ ਲਈ ਸੀਪੀ ਸਾਹਿਬ ਕੋਲ ਆਏ ਸੀਗੇ ਮੁੱਦਾ ਇਹ ਆ ਤੁਹਾਨੂੰ ਸਾਰੀ ਵੀਡੀਓਗ੍ਰਾਫੀ ਦਿਖਾ ਦਾਂਗੇ ਅਸੀਂ ਜਿਹੜਾ ਦਫ਼ਤਰ ਦੀ ਉਹ ਗੱਲ ਕਰਦੇ ਆ ਕਿ ਸਾਡਾ ਦਫ਼ਤਰ ਮੌਜੂਦਾ ਹੈ ਇਹ ਹੈ ਉਹ ਦਫ਼ਤਰ ਦੀ ਤੁਸੀਂ ਹਾਲਾਤ ਦੇਖੋ ਆ ਲੋਕ ਜਦੋਂ ਬੈਲਫ ਜੀ ਦੀ ਮੌਜੂਦਗੀ ਦੇ ਵਿੱਚ ਦਫ਼ਤਰ ਦੀ ਸਫਾਈ ਕੀਤੀ ਜਾ ਰਹੀ ਸੀ ਉਹਨਾਂ ਨੇ ਸਮਾਨ ਬਾਹਰ ਕੱਢਿਆ ਅੰਦਰੋਂ ਸਾਨੂੰ ਉਹਨਾਂ ਦੇ ਦਫ਼ਤਰ ਦੇ ਵਿੱਚੋਂ ਨਸ਼ੀਲੀਆਂ ਪਦਾਰਥ ਤੇ ਆ ਚਿਲਮਾ ਮਿਲੀਆਂ ਜੀ ਜਿਹੜਾ ਕਿ ਹੁੱਕੇ ਦੀਆਂ ਚਿਲਮਾ ਨੇ ਇਹੋ ਚੀਜ਼ ਹਾਂਜੀ ਜਿੱਥੋਂ ਸਰ ਇਹ ਪਤਾ ਲੱਗਦਾ ਕਿ ਟੁੱਟਿਆ ਹੋਇਆ ਦਫ਼ਤਰ ਉਹਨਾਂ ਨੇ ਕਿੰਨਾ ਕੰਮਾਂ ਲਈ ਲਈ ਰੱਖਿਆ ਹੋਇਆ ਔਰ ਉਹ ਦਫ਼ਤਰ ਨੂੰ ਕੀ ਕਰਦੇ ਆ ਉੱਥੇ ਆ ਲਓ ਜੀ ਆ ਸਾਰੀਆਂ ਚਿਲਮਾਰੀਆਂ ਫੋਟੋਆਂ ਆ ਜੀ ਸਰ ਰੋਜ਼ਿੰਨ ਜਿਸ ਹਿਸਾਬ ਦੇ ਨਾਲ ਬੈਲਵਜੀ ਨੇ ਸਾਨੂੰ ਕਬਜ਼ਾ ਦਵਾਇਆ ਸੀ ਔਰ ਉਹ ਰਿਪੋਰਟ ਹਜੇ ਨਹੀਂ ਬਣਾਈ ਰਹੀ ਸੀਗੇ ਜਿਸ ਹਿਸਾਬ ਨਾਲ ਉਹਨਾਂ ਦੇ ਗੁੰਡੇ ਆਏ ਉਹਨਾਂ ਨੇ ਬਦਬਾਸ਼ੀ ਕੀਤੀ ਮੇਰੀ ਮਦਰ ਦੀ ਤਬੀਅਤ ਖਰਾਬ ਹੋ ਗਈ ਸਾਨੂੰ ਉੱਥੋਂ ਜਾਣਾ ਪਿਆ ਜੀ ਹੁਣ ਸਾਡੀ ਦਰਖਾਸਤ ਇਹ ਸੀ ਕਿ ਕੋਰਟ ਆਫ ਕੰਟੈਂਪਟ ਉਹਨਾਂ ਨੇ ਕੀਤਾ ਉਹਨਾਂ ਤੇ ਬੰਦ ਹੀ ਕਾਰਵਾਈ ਕੀਤੀ ਜਾਵੇ ਜੀ ਵੀਡੀਓਗ੍ਰਾਫੀ ਸਾਡੇ ਕੋਲ ਹੈ ਸਾਰੀ ਦੀ ਸਾਰੀ ਉਹਨਾਂ ਨੇ ੱੱਕੇ ਨਾਲ ਸਬਲਾ ਨਾਲ ਹਥੋੜਿਆਂ ਨਾਲ ਸਾਡੇ ਤਾਲੇ ਤੋੜੇ ਅਸੀਂ ਇਹ ਹੀ ਦਰਖਾਸਤ ਕਰਦੇ ਹਾਂ ਕਿ ਸਾਨੂੰ ਸਾਡੀ ਪ੍ਰਾਪਰਟੀ ਦਾ ਕਬਜ਼ਾ ਦਵਾਇਆ ਜਾਵੇ ਆਕਸੀਮੇਟ 14 14 ਸਾਲ ਹੋ ਗਏ ਕਾਲੇ ਜਦੋਂ ਇਹਨਾਂ ਨੇ ਸੱਬਲਾਂ ਤੇ ਹਥੋੜਿਆਂ ਨਾਲ ਤਾਲੇ ਤੋੜੇ ਜੀ ਆ ਵੀਡੀਓ ਇਹਨਾਂ ਦੀ ਵੀਡੀਓ ਸਾਡੇ ਕੋਲ ਆ ਦੇਖੋ ਜੀ ਆ ਵੀਡੀਓ ਹੈ ਜੀ ਬਣਾਈ ਹੈ ਜੀ ਸਾਡੇ ਬੰਦੇ ਮੌਜੂਦਾ ਉਸ ਸਮੇਂ ਉੱਥੇ ਮੌਜੂਦ ਸੀ ਉਹਨਾਂ ਨੇ ਵੀਡੀਓ ਇਹ ਬਣਾਈ ਹੈ ਜੀ ਸਾਰੀ ਆ ਸੱਬਲ ਤੇ ਆ ਦੇਖੋ ਜੀ ਤਾਲੇ ਤੋੜਦੇ ਹੋਏ ਸੱਬਲ ਤੇ ਹਰੋੜਿਆਂ ਨਾਲ ਉਹ ਖਾਲੀ ਕਰਵਾਇਆ ਗਿਆ ਸੀ ਕੋਈ ਸਰਕਾਰੀ ਬੰਦੇ ਕੇ ਆਖੀ ਕੋਈ ਸਰ ਸਰ ਸਾਡੇ ਕੋਲੇ ਕੋਡ ਮਾਨੀਏ ਕੋਡ ਸਾਹਿਬ ਦੇ ਬੈਲਵ ਸਿ ਵੀ ਗਏ ਸੀਗੇ ਉਹਨਾਂ ਨੇ ਹੀ ਸਾਨੂੰ ਕਬਜ਼ਾ ਦਿਵਾਇਆ ਸੀ ਉਹ ਹਜੇ ਰਿਪੋਰਟ ਬਣਾਈ ਰਹੀ ਸੀ ਜਦੋਂ ਇਹਨਾਂ ਦੇ ਬੰਦੇ ਆਏ ਆ ਜੀ ਔਰ ਇਹਨਾਂ ਦੇ ਗੁੰਡੇ ਹਥਿਆਰਾਂ ਦੇ ਨਾਲ ਲੈ ਸੀਗੇ ਹੁਣ ਸਾਨੂੰ ਨਹੀਂ ਪਤਾ ਉਹਨਾਂ ਕੀ ਮਨਸ਼ਾ ਨਾਲ ਆਏ ਸੀ ਕਬ ਜੋ ਉਹਨਾਂ ਨੇ ਦੁਵਾਰਤੀ ਤਾਲੇ ਜਿਹੜੇ ਕੋਰਟ ਮੰਨਨੀਏ ਕੋਰਜਿਤ ਸਾਹਿਬ ਦੇ ਆਰਡਰਾਂ ਦੇ ਆਧਾਰ ਦੇ ਉੱਤੇ ਜਿਹੜੇ ਤਾਲੇ ਉੱਥੇ ਲਾਏ ਗਏ ਸੀ ਉਹਨਾਂ ਨੇ ਉਹ ਤਾਲੇ ਤੋੜ ਕੇ ਦੁਵਾਰਤੀ ਆਪਣੇ ਤਾਲੇ ਲਾ ਲਏ ਜੀ ਸਰ ਉਹ ਰੈਂਟ ਤਾਂ ਉੱਥੇ ਰੱਖੇ ਸੀ ਹਾਂਜੀ ਸਰ ਸਰ ਉਹਨਾਂ ਨੇ ਕਦੇ ਰੈਂਟ ਨਹੀਂ ਦਿੱਤਾ ਜੀ ਉਹ ਜਿਸ ਹਿਸਾਬ ਨਾਲ ਮੈਂ ਠੋਡੀ ਇੱਕ ਮੀਡੀਆ ਭਾਈ ਦੇ ਬ੍ਰਦਰ ਦੇ ਹਿਸਾਬ ਦੇ ਨਾਲ ਇੱਕ ਵੀਡੀਓ ਦੇਖ ਰਿਆ ਸੀ 2 ਮਹੀਨੇ ਤੋਂ ਪਹਿਲਾਂ ਉਹਨਾਂ ਨੇ ਉਹਨਾਂ ਨੂੰ ਕੋਸ਼ਨ ਪੁੱਟ ਕੀਤਾ ਸੀ ਤੁਸੀਂ ਇਹਦੀਆਂ ਕੰਦਾ ਡਿੱਗੀਆਂ ਹੋਈਆਂ ਨੇ ਸੰਜੇ ਤਲਵਾਰ ਜੀ ਨੂੰ ਤੁਸੀਂ ਇਹ ਕਿਉਂ ਨਹੀਂ ਬਣਵਾ ਰਹੇ ਸਰ ਉਹ ਤਾਂ ਨਹੀਂ ਬਣਾ ਰਹੇ ਉਹ ਅਣਜਾਨ ਬਣ ਰਹੇ ਉਹ ਕਹ ਰਹੇ ਕਿ ਸਾਨੂੰ ਨਹੀਂ ਪਤਾ ਕੇਸ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਸਾਡੇ ਕੋਲੇ ਸਾਰੀ ਫਾਈਲ ਰੈਡੀ ਹੈ 2015-16 ਦੇ ਵਿੱਚ ਸਾਨੂੰ ਸਟੇ ਦੇ ਆਰਡਰ ਹੋਏ ਹੋਏ ਨੇ ਸਾਨੂੰ 2016 ਦੇ ਵਿੱਚ ਸਟੇ ਦੇ 15-16 ਦੇ ਵਿੱਚ ਸਟੇ ਦੇ ਆਰਡਰ ਹੋਏ ਹੋਏ ਨੇ ਉਹ ਆਰਡਰਾਂ ਦੇ ਆਧਾਰ ਦੇ ਵਿੱਚ ਜਸ ਸਾਹਿਬ ਨੇ ਇਹੀ ਇਨਸਟਰਕਸ਼ਨ ਦਿੱਤੀ ਸੀਗੀ ਕਿ ਤੁਸੀਂ ਉੱਥੇ ਕੋਈ ਵੀ ਬਿਲਡਿੰਗ ਨਹੀਂ ਬਣਾ ਸਕਦੇ ਤੁਸੀਂ ਉੱਥੇ ਕੋਈ ਵੀ ਰਿਪੇਅਰ ਨਹੀਂ ਕਰ ਸਕਦੇ ਉਹ ਸਟੇ ਸਾਡੇ ਕੋਲ ਹੈ ਜੀ ਸਰ ਪੁਲਸ ਅਫਸਰ ਨੂੰ ਪੁਲਸ ਅਫਸਰ ਦਾ ਕੀ ਜਣਾ ਜੀ ਹੁਣ ਸਰ ਪੁਲਸ ਅਫਸਰ ਨੇ ਆਸ਼ਵਾਸ਼ਣ ਦਿੱਤਾ ਹੈ ਵੀ ਅਸੀਂ ਬੰਦੀ ਕਾਰਵਾਈ ਕਰਾਂਗੇ ਸਰ ਬੰਦਾ ਹੋਇਆ ਸਰ ਉਹ ਐਕਚੁਅਲ ਦੇ ਵਿੱਚ ਪਾਵਰਫੁੱਲ ਲੋਕ ਨੇ ਮੌਜੂਦਾ ਐਮਪੀ ਵੀ ਰਾਜਾ ਵਿੜਿੰਗ ਜੀ ਵੀ ਉਹਨਾਂ ਦੀ ਸਰਕਾਰ ਦੇ ਅਫਸਰ ਨੇ ਇਸ ਕਰਕੇ ਉਹਨਾਂ ਦੀ ਪਾਵਰ ਬਹੁਤ ਹੈ ਸਰ ਅਸੀਂ ਲੈ ਮੈਨ ਸਾਡੀ ਤਾਂ ਸੁਣਵਾਈ ਅਸੀਂ ਕਾਨੂੰਨ ਦੇ ਹਿਸਾਬ ਦੇ ਨਾਲ ਹੀ ਚੱਲ ਸਕਦੇ ਹਾਂ ਪਾਵਰਫੁੱਲ ਲੋਕ ਐ ਪੈਸਾ ਉਹਨਾਂ ਦੇ ਕੋਲ ਹੈ ਇਸ ਕਰਕੇ ਸਰ ਸਾਨੂੰ ਚੱਲਦੇ ਹੋਏ ਥ੍ਰੈਟ ਵੀ ਆ ਰਹੇ ਨੇ ਚੱਲਦੇ ਹੋਏ ਸਾਨੂੰ ਜਾਨ ਮਾਲ ਦਾ ਖਤਰਾ ਵੀ ਹੈ ਜੀ ਤਾਂ ਇਸ ਕਰਕੇ ਅਸੀਂ ਸੀਪੀ ਸ਼ਾਪ ਨੂੰ ਵੀ ਲੈਟਰ ਜਿਹੜੀ ਦਿੱਤੀ ਆ ਉਹਦੇ ਵਿੱਚ ਇਹੀ ਕਿਹਾ ਵੀ ਸਾਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਜਾਵੇ ਸਾਡੀ ਪ੍ਰੋਟੈਕਸ਼ਨ ਹੋਵੇ ਜੀ ਕੱਲ ਨੂੰ ਚੱਲਦੇ ਹੋਏ ਸਾਨੂੰ ਕੋਈ ਵੀ ਮਾਰਦੇ ਸਾਡੇ ਪੂਰੇ ਪਰਿਵਾਰ ਨੂੰ ਅਗਰ ਕੋਈ ਵੀ ਠੇਸ ਪਹੁੰਚਦੀ ਹੈ ਤੇ ਇਹਦੇ ਜ਼ਿੰਮੇਵਾਰ ਤਲਵਾਰ ਹੋਊਗੇ ਜੀ ਲਾਲੀ ਹੋਊਗੇ ਜਾਂ ਰਿੱਕੀ ਹੋਊਗੇ ਜਾਂ ਜਿਹੜੇ ਉਹਨਾਂ ਦੇ ਕਾਰਜਕਰਤਾ ਸੀ ਜੀ ਸੰਜੇ ਤਲਵਾਰ ਜੀ ਜਿਹੜੇ ਪ੍ਰਧਾਨ ਹੈ ਮੌਜੂਦਾ ਪ੍ਰਧਾਨ ਕਾਂਗਰਸ ਕਮੇਟੀ ਦੇ ਸਰ ਰੈਂਟ ਤੇ ਤੁਸੀਂ ਨਹੀਂ ਦਿੱਤੀ ਸੀ ਹਾਂਜੀ ਸਰ ਰੈਂਟ ਤੇ ਅਸੀਂ ਦਿੱਤੀ ਹੋਈ ਸੀ ਜੀ ਪਰ ਸਰ ਉਹਨਾਂ ਦਾ ਐਗਰੀਮੈਂਟ ਹੈ ਤੁਹਾਡੇ ਕੋਲ ਸਰ ਉਹਨਾਂ ਦਾ ਸਰ ਪ੍ਰਾਣੀ ਦਿੱਤੀ ਹੋਈ ਜੀ ਰੈਂਟ ਤੇ ਜ਼ਮੀਨ 2013-14 ਤੱਕ ਰੈਂਟ ਆਂਦਾ ਸੀਗਾ ਉਸ ਤੋਂ ਬਾਅਦ ਜਦੋਂ ਅਸੀਂ ਆ ਕੇਸ ਕੀਤਾ ਸਟੇ ਹੋ ਗਿਆ ਉਸ ਤੋਂ ਬਾਅਦ ਮਤਲਬ ਰੈਂਟਾਂ ਨਾ ਵੀ ਬੰਦ ਹੋ ਗਿਆ 15 ਤੋਂ ਬਾਅਦ ਕੁਚੇ ਸਰ ਅੱਜ ਵੀ ਸਾਡੀ ਰੈਂਟ ਸਾਡੀ ਰੈਂਟ ਦੀ ਮੰਨਸ਼ਾ ਨਹੀਂ ਹੈ ਜੀ ਸਾਨੂੰ ਰੈਂਟ ਨਹੀਂ ਚਾਹੀਦਾ ਸਾਨੂੰ ਸਾਡੀ ਪ੍ਰਾਪਰਟੀ ਚਾਹੀਦੀ ਹੈ ਜਿਹਦੇ ਉੱਤੇ ਉਹਨਾਂ ਦਾ ਨਜਾਇਜ਼ ਕਬਜ਼ਾ ਹੈ ਜੀ ਥੱਲੇ ਕਹਿੰਦੇ ਹਾਂਜੀ ਸਰ ਮਿਸ਼ਨਰ ਸਾਹਿਬ ਨੂੰ ਵੀ ਦਰਖਾਸਤ ਹੈ ਕਿ ਸਰ ਮੌਕੇ ਦੇ ਉੱਤੇ ਜਾ ਕੇ ਤੁਸੀਂ ਪ੍ਰਾਪਰਟੀ ਦਾ ਹਾਲ ਦੇਖੋ ਉਹਦੀਆਂ ਨਾ ਛੱਤਾਂ ਨੇ ਨਾ ਕੰਡਾਂ ਨੇ ਔਰ ਮੌਨਾਂ ਤੋਂ ਇੱਕ ਗੁਜਾਰਿਸ਼ ਕਰਦਾ ਕਿ ਜਦੋਂ ਤੁਸੀਂ ਉਸ ਪ੍ਰਾਪਰਟੀ ਦਾ ਮੌਈਨਾ ਕਰਾਓਗੇ ਕੱਲ ਨੂੰ ਉਹਦੀ ਕੋਈ ਵੀ ਛੱਤ ਗਿਰਦੀ ਹੈ ਔਰ ਕਿਸੇ ਦਾ ਵੀ ਜਾਨ ਦਾ ਨੁਕਸਾਨ ਹੁੰਦਾ ਹੈ ਤਾਂ ਉਹਦੇ ਵਿੱਚ ਉਹ ਜ਼ਿੰਮੇਵਾਰ ਕਾਂਗਰਸ ਵਾਲੇ ਹੋਣਗੇ ਅਸੀਂ ਨਹੀਂ ਜ਼ਿੰਮੇਵਾਰ ਹੋਣਗੇ ਕਿਉਂਕਿ ਉਹ ਉਹਨੂੰ ਉਹ ਟੁੱਟੇ ਹੋਏ ਦਫ਼ਤਰ ਨੂੰ ਉਹੀ ਚਲਾ ਰਿਹਾ ਉਹ ਵੀ ਨਸ਼ਿਆਂ ਦੇ ਕਰਕੇ ਜਾਂ ਕਿੰਨੀਆਂ ਚੀਜ਼ਾਂ ਲਈ ਚਲਾ ਰਿਹਾ ਸਾਨੂੰ ਨਹੀਂ ਪਤਾ ਜੀ ਠੀਕ ਜੀ